ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਕਰਨ ਕਰਾਵਣ ਹਾਰ ਪ੍ਰਭ ਦਾਤਾ, ਪਾਰ ਬ੍ਰਹਮ ਪ੍ਰਭ ਸੁਆਮੀ। ਸਗਲੇ ਜੀ ਕੀਏ ਦਿਆਲਾ, ਸੋ ਪ੍ਰਭ ਅੰਤਰ ਜਾਮੇ। ਕਰਨ ਕਰਾਵਣ ਹਾਰ ਪ੍ਰਭ ਦਾਤਾ, ਪਾਰ ਬ੍ਰਹਮ ਪ੍ਰਭ ਸੁਆਮੀ। ਸਗਲੇ ਜੀ ਕੀਏ ਦਿਆਲਾ, ਸੋ ਪ੍ਰਭ ਅੰਤਰ ਜਾਮੇ। ਮੇਰਾ ਗੁਰ ਹੋਵਾ ਆਪ ਸਹਾਈ, ਸੂਖ ਸਹਿਜ ਆਨੰਦ ਮੰਗਲ ਰਸ, ਅਚਰਜ ਭਈ ਬਡਾਈ। ਰਹਾਉ। ਗੁਰ ਕੇ ਸਰਣ ਭਏ ਪੈ ਨਾਸੇ, ਸਾਚੀ ਦਰਗਹਿ ਮਾਨੇ। ਗੁਣ ਗਾਵਤ ਅਰਾਧ ਨਾਮ ਹਰ, ਆਏ ਆਪਣੇ ਥਾਨੇ। ਜੈ ਜੈਕਾਰ ਕਰੇ ਸਭ ਉਸਤਤ, ਸੰਗਤ ਸਾਧ ਪਿਆਰੇ। ਸਦ ਬਲਿਹਾਰ ਜਾਉ ਪ੍ਰਭ ਆਪਣੇ, ਜਿਨ ਪੂਰਨ ਪੈਜ ਸਵਾਰੇ। ਗੋਸ਼ਟ ਗਿਆਨ ਨਾਮ ਸੁਣ ਉਧਰੇ, ਜਿਨ ਜਿਨ ਦਰਸ਼ਨ ਪਾਇਆ। ਭਇਓ ਕਿਰਪਾਲ ਨਾਨਕ ਪ੍ਰਭ ਆਪਣਾ, ਅਨੰਦ ਸੇਤੀ ਘਰ ਆਇਆ। ਗੋਸ਼ਟ ਗਿਆਨ ਨਾਮ ਸੁਣ ਉਧਰੇ, ਜਿਨ ਜਿਨ ਦਰਸ਼ਨ ਪਾਇਆ। ਭਇਓ ਕਿਰਪਾਲ ਨਾਨਕ ਪ੍ਰਭ ਆਪਣਾ, ਅਨੰਦ ਸੇਤੀ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।